ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਦੇ ਵਿੱਚ ਆਪਾਂ ਸਾਰੇ ਇਕੱਤਰ ਹੋਏ ਹਾਂ। ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਇਸ ਸੰਸਾਰ ਤੇ ਜਾਂ ਤੇ ਨਾਮ ਇਬਾਦਤਾਂ ਵਾਲੇ ਦਾ ਹੁੰਦਾ ਹੈ ਤੇ ਜਾਂ ਨਾਮ ਸ਼ਹਾਦਤਾਂ ਵਾਲੇ ਦਾ ਹੁੰਦਾ ਹੈ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਐਸੇ ਅਵਤਾਰ ਹਨ ਜਿਨ੍ਹਾਂ ਦੇ ਪੱਲੇ ਦੇ ਵਿੱਚ ਇਬਾਦਤ ਵੀ ਹੈ ਤੇ ਸ਼ਹਾਦਤ ਵੀ ਹੈ। ਸੰਸਾਰ ਦੇ ਅੰਦਰ ਉਹਨਾਂ ਨੂੰ ਅਮਰ ਸ਼ਹੀਦ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਸ਼ਹੀਦਾਂ ਦੇ ਸਰਤਾਜ, ਸ਼ਹਾਦਤਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ। ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਜਦੋਂ ਕੋਈ ਬੂਟਾ ਲੱਗ ਜਾਵੇ ਨਾ ਕਿਸੇ ਬਾਗ ਦੇ ਵਿੱਚ, ਤੇ ਜੇ ਉਹਨੂੰ ਪਾਣੀ ਪੈਂਦਾ ਰਵੇ ਤੇ ਉਹ ਬੂਟਾ ਕਦੇ ਸੁੱਕਦਾ ਨਹੀਂ, ਦਿਨ ਬ ਦਿਨ ਹਰਿਆ ਹੁੰਦਾ ਜਾਂਦਾ ਹੈ। ਸੋ ਉਹ ਸਿੱਖੀ ਦਾ ਬੂਟਾ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਲਾਇਆ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਤੱਕ ਆਉਂਦਿਆਂ ਹੋਇਆਂ ਉਹ ਬੂਟਾ ਇੱਕ ਦਰਖਤ ਦੇ ਰੂਪ ਦੇ ਵਿੱਚ ਬਦਲਣ ਲੱਗਾ। ਤੇ ਜਦੋਂ ਦਰਖਤ ਦੇ ਰੂਪ ਦੇ ਵਿੱਚ ਬਦਲਣ ਲੱਗਦਾ ਹੈ ਨਾ, ਉਦੋਂ ਫਿਰ ਕੋਈ ਤੂਫਾਨ ਆਉਂਦੇ ਹਨ, ਹਵਾ ਆਉਂਦੀ ਹੈ। ਇਸੇ ਤਰ੍ਹਾਂ ਦੀ ਹਵਾ ਦੇ ਨਾਮ ਦੀ ਸ਼ਹਾਦਤ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦੇ ਇਤਿਹਾਸ ਦੇ ਵਿੱਚ ਆਈ। ਸੋ ਅੱਜ ਆਪਾਂ ਨੂੰ ਸ਼ਹੀਦਾਂ ਬਾਰੇ ਸਾਰਾ ਗਿਆਨ ਹੈ, ਸਾਰੇ ਜਾਣਦੇ ਹਾਂ ਸ਼ਹੀਦੀਆਂ ਬਾਰੇ, ਇਤਿਹਾਸ ਤੇ ਜਾਣੂ ਆ, ਨਿਤਾ ਪ੍ਰਤੀ ਪ੍ਰਚਾਰਕਾਂ ਪਾਸੋਂ ਸੁਣਦੇ ਹਾਂ, ਵਿਦਿਆਲੇ ਦੇ ਸਿੰਘਾਂ ਪਾਸੋਂ ਵੀ ਸੁਣਦੇ ਹਾਂ, ਟਕਸਾਲ ਦੇ ਸਿੰਘਾਂ ਪਾਸੋਂ ਵੀ ਨਿਤਾ ਪ੍ਰਤੀ ਸੁਣਦੇ ਹਾਂ। ਸੋ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਜਿਹੜਾ ਬੂਟਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਲਾਇਆ, ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਤੱਕ ਆਉਂਦਿਆਂ ਬੂਟੇ ਦੀ ਤਦਾਦ ਭਰਪੂਰ ਹੋ ਗਈ। ਭਾਵ ਕਿ ਸਿੱਖੀ ਦਾ ਪ੍ਰਚਾਰ ਬਹੁਤ ਜ਼ਿਆਦਾ ਹੋਣ ਲੱਗਾ। ਪੰਜਾਬ ਦੀਆਂ ਤੇ ਜੜ੍ਹਾਂ ਹੀ ਬੜੀਆਂ ਅਗਾਂਹ ਤੱਕ ਸਨ। ਸ਼ੇਰੇ ਪੰਜਾਬ ਦੇ ਵੇਲੇ ਵੇਖ ਲਈਏ ਕਿੰਨਾ ਵੱਡਾ ਪੰਜਾਬ ਹੈ। ਸੋ ਇਸੇ ਤਰ੍ਹਾਂ ਆਪਾਂ ਸਾਰੇ ਇਤਿਹਾਸ ਦੇ ਜਾਣੂ ਹਾਂ। ਸੋ ਮੈਂ ਤਿੰਨ ਚਾਰ ਕਾਰਨ ਤੁਹਾਨੂੰ ਦੱਸਾਂਗਾ। ਮਹਾਰਾਜ ਸਾਹਿਬ ਜੀ ਕਿਰਪਾ ਕਰਨ, ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪਣੀ ਕਥਾ ਵਿਚਾਰ ਕਰਵਾ ਲੈਣ। ਤਿੰਨ ਚਾਰ ਕਾਰਨ ਕਿਹੜੇ ਬਣੇ ਜਿਹੜੇ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹੀਦੀ ਦੇ ਜਾਮੇ ਤੱਕ ਪਹੁੰਚਾ ਲੱਗੇ। ਪਹਿਲਾ ਕਾਰਨ, ਸਭ ਤੋਂ ਵੱਡਾ ਕਾਰਨ, ਜਦੋਂ ਕਵੀ ਆਏ ਸ਼੍ਰੀ ਨਾਨਕ ਦਰਬਾਰ ਦੇ ਵਿੱਚ ਕਿ ਮਹਾਰਾਜ ਸਾਹਿਬ ਜੀ ਸਾਡੀ ਬਾਣੀ ਲਿਖੀ ਜਾਵੇ, ਤੇ ਉਹਨਾਂ ਦੀ ਬਾਣੀ ਦੇ ਵਿੱਚ ਕੀ ਸੀ? ਮੈਂ, ਹਉਮੈ। ਤੇ ਮਹਾਰਾਜ ਜੀ ਦੀ ਬਾਣੀ ਦੇ ਅੱਗੇ ਕਹਿੰਦੀ ਹੈ, ਜਬ ਲਗ ਮੇਰੀ ਮੇਰੀ ਕਰੈ ਤਬ ਲਗ ਕਾਜ ਏਕ ਨਹੀਂ ਸਰੈ, ਜਬ ਮੇਰੀ ਮੇਰੀ ਮਿਟ ਜਾਏ ਤਬ ਪ੍ਰਭ ਕਾਜ ਸਵਾਰੈ ਆਏ। ਮਹਾਰਾਜ ਜੀ ਨੇ ਉਹਨਾਂ ਦੀ ਬਾਣੀ ਲਿਖਣ ਤੋਂ ਇਨਕਾਰ ਕਰ ਦਿੱਤਾ, ਮਨਾ ਕਰ ਦਿੱਤਾ, ਕਹਿਣ ਲੱਗੇ ਤੁਹਾਡੀ ਬਾਣੀ ਨਹੀਂ ਦਰਜ ਹੋਵੇਗੀ। ਦੂਸਰਾ ਸਭ ਤੋਂ ਮੁੱਖ ਕਾਰਨ ਕਿਹੜਾ ਬਣਿਆ? ਸਖੀ ਸਰਵਰ ਮੱਤ, ਜਿਹਨੂੰ ਆਪਾਂ ਨਿਗਾਹੇ ਵਾਲੇ ਪੀਰ ਦੇ ਨਾਂ ਤੋਂ ਵੀ ਜਾਣਦੇ ਹਾਂ। ਇਹ ਅਸਲੀਅਤ ਦੀ ਗੱਲ ਇਹ ਹੈ, ਜਿਹੜੇ ਨਿਗਾਹੇ ਵਾਲੇ ਪੀਰ ਨੇ ਨਾ, ਇਹ ਤੇ ਸਾਧ ਸੰਗਤ ਜੀ ਕਦੀ ਪੰਜਾਬ ਦੀ ਧਰਤੀ ਤੇ ਆਏ ਹੀ ਨਹੀਂ। ਇਹ ਤੇ ਪਾਕਿਸਤਾਨ ਦੇ ਨਿਗਾਹੇ ਸ਼ਹਿਰ ਦੇ ਰਹਿਣ ਵਾਲੇ ਸਨ। ਇਹਨਾਂ ਨੂੰ ਸਖੀ ਸਰਵਰ ਮੱਤ ਦੇ ਨਾਂ ਤੋਂ ਵੀ ਜਾਣਿਆ ਜਾਂਦਾ ਹੈ। ਸੋ ਇਹਨਾਂ ਦਾ ਕੀ ਕੰਮ ਸੀ? ਇਹ ਕਬਰਾਂ ਤੇ ਮੱਥਾ ਟਿਕਾਉਂਦੇ ਸਨ ਤੇ ਹੌਲੀ ਹੌਲੀ ਜਿਹਦਾ ਮਨ ਬਣ ਜਾਵੇ ਨਾ, ਉਸ ਨੂੰ ਕਬਰਾਂ ਤੋਂ ਲੈ ਕੇ ਤੇ ਫਿਰ ਕਲਮਾ ਤੱਕ ਦਾ ਸਫ਼ਰ ਕਰਾਉਂਦੇ ਸਨ ਤੇ ਇਸਲਾਮ ਦੇ ਵਿੱਚ ਤਬਦੀਲੀ ਕਰਾ ਦਿੰਦੇ ਸਨ, ਉਹਦਾ ਧਰਮ ਬਦਲਾ ਦਿੰਦੇ ਸਨ। ਇਹਨਾਂ ਦਾ ਇਹ ਕੰਮ ਸੀ। ਤੇ ਜਦੋਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦਾ ਪ੍ਰਚਾਰ ਹੋਣ ਲੱਗਾ, ਸਿੱਖੀ ਦਾ ਪ੍ਰਚਾਰ ਹੋਣ ਲੱਗਾ, ਤੇ ਇਹਨਾਂ ਦਾ ਜਿਹੜਾ ਪ੍ਰਚਾਰ ਹੈ ਨੀਵਾਂ ਪੈਣ ਲੱਗਾ, ਡਾਊਨ ਹੋਣ ਲੱਗਾ, ਖਤਮ ਹੋਣ ਲੱਗਾ, ਕਿਉਂਕਿ ਸੱਚ ਦਾ ਪ੍ਰਚਾਰ ਹਮੇਸ਼ਾ ਪ੍ਰਗਟ ਹੁੰਦਾ ਹੈ ਤੇ ਕੂੜ ਦਾ ਪ੍ਰਚਾਰ ਹਮੇਸ਼ਾ ਥੱਲੇ ਜਾਂਦਾ ਹੈ। ਜਦੋਂ ਸੱਚ ਦੀ ਤਾਦਾਦ ਵੱਧ ਜਾਵੇ ਨਾ, ਤੇ ਕੂੜ ਦੇ ਪ੍ਰਚਾਰ ਨੂੰ ਨਹੀਂ ਕੋਈ ਪੁੱਛਦਾ। ਇਸੇ ਤਰ੍ਹਾਂ ਕਾਰਨ ਬਣਿਆ, ਕੂੜ ਦਾ ਪ੍ਰਚਾਰ ਦਿਨ ਬ ਦਿਨ ਖਤਮ ਹੁੰਦਾ ਗਿਆ। ਤੇ ਤੀਜਾ ਸਭ ਤੋਂ ਮੁੱਖ ਤੇ ਮੋਹਰੀ ਕਾਰਨ ਕਿਹੜਾ ਬਣਿਆ? ਕਿ ਸਖੀ ਸਰਵਰ ਮੱਤ ਦੇ ਬਹੁਤ ਵੱਡੇ ਜਿਹੜੇ ਪ੍ਰਚਾਰਕ ਸਨ ਭਾਈ ਮੰਝ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸਰਣੀ ਆ ਗਏ ਤੇ ਉਹਨਾਂ ਦੇ ਘਰ ਦੇ ਵਿੱਚ ਖਾਲਸਾ ਜੀ ਕਬਰ ਦਾ ਜਿਹੜਾ ਥਾਂ ਸੀ, ਉਹ ਆਪ ਬਹੁਤ ਵੱਡੇ ਉਪਾਸਕ ਸਨ ਸਖੀ ਸਰਵਰ ਮੱਤ ਦੇ, ਪਰ ਜਦੋਂ ਗੁਰੂ ਨਾਨਕ ਦੇ ਘਰ ਦੇ ਵੱਲ ਮੱਤ ਜੁੜੀ, ਗੁਰੂ ਨਾਨਕ ਦੇ ਚਰਨਾਂ ਦੇ ਵਿੱਚ ਸੀਸ ਝੁਕਾਇਆ ਤੇ ਮਨ ਐਸਾ ਉਖੜਿਆ ਕਿ ਸਖੀ ਸਰਵਰ ਦੀ ਜਿਹੜੀ ਕਬਰ ਸੀ ਆਪਣੇ ਹੱਥੀਂ ਪੁੱਟੀ ਜਾ ਕੇ ਉਸਨੇ। ਭਾਈ ਮੰਝ ਜੀ ਨੇ ਸਖੀ ਸਰਵਰ ਦੀ ਕਬਰ ਆਪਣੇ ਹੱਥੀਂ ਪੁੱਟੀ ਜਾ ਕੇ ਘਰੋਂ, ਤੇ ਪਿੰਡ ਵਾਲਿਆਂ ਨੂੰ ਕਹਿ ਦਿੱਤਾ, ਅੱਜ ਤੋਂ ਮੰਝ ਗੁਰੂ ਦਾ ਬਣ ਗਿਆ ਹੈ। ਤੇ ਮਹਾਰਾਜ ਨੇ ਵੀ ਕਿਹਾ, ਮੰਝ ਪਿਆਰਾ ਗੁਰੂ ਕੋ ਗੁਰਮੰਝ ਪਿਆਰਾ, ਕਿ ਭਾਈ ਮੰਝ ਮੇਰਾ ਸਭ ਤੋਂ ਪਿਆਰਾ ਸਿੱਖ ਹੈ। ਤੇ ਤੀਜਾ ਸਭ ਤੋਂ ਵੱਡਾ ਕਾਰਨ ਕੀ ਬਣਿਆ? ਸਾਈਂ ਮੀਆਂ ਮੀਰ ਜੀ, ਇਸਲਾਮ ਧਰਮ ਦੇ ਸਭ ਤੋਂ ਵੱਡੇ ਪ੍ਰਚਾਰਕ।
ਸਾਧ ਸੰਗਤ ਜੀ, ਕੌਮ ਨੂੰ ਘਾਟਾ ਕਦੋਂ ਪੈਂਦਾ ਹੈ? ਕੌਮ ਨੂੰ, ਇੱਕ ਪੰਥ ਨੂੰ, ਇੱਕ ਸੁਸਾਇਟੀ ਨੂੰ, ਕਮਿਊਨਿਟੀ ਨੂੰ ਘਾਟਾ ਕਦੋਂ ਪੈਂਦਾ ਹੈ? ਜਦੋਂ ਉਸਦੇ ਵੱਡੇ ਤਾਦਾਦ ਦੇ ਮੈਂਬਰ, ਵੱਡੇ ਤਾਦਾਦ ਦੇ ਲੀਡਰ, ਵੱਡੇ ਤਾਦਾਦ ਦੇ ਸਪੀਚਰ ਉਹਨਾਂ ਦੇ ਵਿਕ ਜਾਣ ਜਾਂ ਕਿਸੇ ਹੋਰ ਧਰਮ ਦਾ ਪ੍ਰਚਾਰ ਕਰਨ ਲੱਗਣ। ਇੱਕ ਸੁਸਾਇਟੀ ਦੇ ਮੈਂਬਰ ਵਿਕ ਜਾਣ, ਕਿਸੇ ਦੂਜੇ ਕਮਿਊਨਿਟੀ ਸੁਸਾਇਟੀ ਦੇ ਜਾ ਕੇ ਰਲ ਜਾਣ, ਉਦੋਂ ਕੌਮ ਨੂੰ ਬਹੁਤ ਵੱਡਾ ਘਾਟਾ ਪੈਂਦਾ। ਸੋ ਇਸੇ ਤਰ੍ਹਾਂ ਇਸਲਾਮ ਧਰਮ ਦੇ ਪ੍ਰਚਾਰਕ ਸਾਈਂ ਮੀਆਂ ਮੀਰ ਜੀ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਸਰਨੀ ਦੇ ਵਿੱਚ ਆਏ। ਮਹਾਰਾਜ ਜੀ ਨੇ ਉਹਨਾਂ ਨੂੰ ਪੀਰ ਦਾ ਦਰਜਾ ਬਖਸ਼ਿਆ। ਸਾਧ ਸੰਗਤ ਜੀ, ਗੁਰੂ ਘਰ ਦੇ ਵਿੱਚ ਜਿਹੜਾ ਵੀ ਨਿਵ ਕੇ ਆਉਂਦਾ ਹੈ ਨਾ, ਇੱਥੇ ਇਬਾਦਤਾਂ ਵਾਲਿਆਂ ਦਾ ਨਾਮ ਹੈ। ਧੰਨ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਹਨਾਂ ਨੂੰ ਪੀਰ ਦਾ ਦਰਜਾ ਬਖਸ਼ਿਆ ਹੈ ਕਿ ਇਹ ਸਭ ਤੋਂ ਵੱਡੇ ਭਗਤ ਨੇ, ਭਾਈ ਸਾਧ ਨੇ। ਤੇ ਚੌਥਾ ਕਾਰਨ ਕੀ ਬਣਿਆ? ਜਦੋਂ ਚੰਦੂ ਦੀ ਧੀ ਦਾ ਰਿਸ਼ਤਾ ਮੋੜ ਦਿੱਤਾ। ਕਾਰਨ ਕੀ ਸੀ? ਚੰਦੂ ਦੀ ਧੀ ਦਾ ਰਿਸ਼ਤਾ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਵਾਸਤੇ ਆਇਆ, ਕਬੂਲ ਹੋਇਆ। ਉਪਰੰਤ ਕੀ ਕੀਤਾ? ਜਦੋਂ ਵਾਪਸ ਗਿਆ ਤੇ ਕਿਹਾ ਗਿਆ ਹੰਕਾਰ ਦੇ ਵਿੱਚ ਕਿ ਜਿਹੜੀ ਮਹਿਲਾਂ ਦੀ ਇੱਟ ਸੀ ਮੋਰੀ ਨੂੰ ਲਾ ਆਇਆ ਹੈ, ਚੰਦੂ ਨੂੰ ਕਿਹਾ ਗਿਆ। ਤੇ ਜਦੋਂ ਗੁਰੂ ਨਾਨਕ ਦੇ ਘਰ ਦੇ ਵਿੱਚ ਇਹ ਖਬਰ ਪੁੱਜੀ ਕਿ ਹੰਕਾਰ ਦੇ ਵਿੱਚ ਇੰਨੀ ਗੱਲ ਕਹੀ ਹੈ ਕਿ ਮਹਿਲਾਂ ਦੀ ਇੱਟ ਮੋਰੀ ਨੂੰ ਲਾ ਆਇਆ ਹੈ, ਤੇ ਮਹਾਰਾਜ ਸਾਹਿਬ ਜੀ ਨੂੰ ਸੰਗਤਾਂ ਕਹਿਣ ਲੱਗੀਆਂ, ਮਹਾਰਾਜ ਜਿਹੜੇ ਘਰ ਦੇ ਵਿੱਚੋਂ ਬਖਸ਼ਿਸ਼ਾਂ ਲੈ ਕੇ ਉਹਨਾਂ ਦੇ ਮਹਿਲ ਮੁਨਾਰੇ ਬਣੇ ਨੇ, ਮਹਾਰਾਜ ਜਿਨ੍ਹਾਂ ਦੇ ਘਰ ਦੇ ਵਿੱਚੋਂ ਬਖਸ਼ਿਸ਼ਾਂ ਗਈਆਂ ਨੇ, ਸੱਚੇ ਪਾਤਸ਼ਾਹ ਮਹਾਰਾਜ ਜਿਨ੍ਹਾਂ ਨੂੰ ਤੁਸੀਂ ਬਖਸ਼ਿਸ਼ਾਂ ਕੀਤੀਆਂ ਨੇ, ਜਿਨ੍ਹਾਂ ਤੇ ਤੁਸੀਂ ਬਰਕਤਾਂ ਪਾਈਆਂ ਹਨ, ਅੱਜ ਤੁਹਾਡੀ ਕਿਰਪਾ ਦੇ ਨਾਲ ਤੁਹਾਡੇ ਇਸ ਘਰ ਦੇ ਨਾਲ ਉਹਨਾਂ ਦੇ ਵੱਡੇ ਵੱਡੇ ਮਹਿਲ ਬਣੇ ਨੇ ਤੇ ਉਹ ਤੁਹਾਨੂੰ ਹੀ ਫਕੀਰ ਦੱਸ ਰਹੇ ਨੇ। ਮਹਾਰਾਜ ਤੁਹਾਨੂੰ ਹੀ ਮੋਰੀ ਦੀ ਇੱਟ ਦੱਸ ਰਹੇ ਨੇ। ਮਹਾਰਾਜ ਨੇ ਰਿਸ਼ਤਾ ਮੋੜ ਦਿੱਤਾ, ਕਹਿਣ ਲੱਗੇ ਨਹੀਂ, ਹੰਕਾਰੀਆਂ ਦੇ ਨਾਲ ਕਦੀ ਪ੍ਰੇਮ ਨਹੀਂ। ਰਿਸ਼ਤਾ ਮੋੜ ਦਿੱਤਾ। ਚੰਦੂ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਹੰਕਾਰ ਆਇਆ। ਉਸਨੇ ਜਾ ਕੇ ਜਹਾਂਗੀਰ ਦੇ ਕੰਨ ਭਰ ਦਿੱਤੇ। ਪਹਿਲਾਂ ਕੰਨ ਕਿਹਨੇ ਭਰੇ? ਜਿਹੜੇ ਕਵੀ ਆਏ ਸਨ। ਮਹਾਰਾਜ ਨੇ ਕਵੀਆਂ ਨੂੰ ਮੋੜ ਦਿੱਤਾ। ਗੁਰੂ ਨਾਨਕ ਦੇ ਘਰ ਦੇ ਵਿੱਚ ਕਿਸੇ ਦੇ ਦਰਜਾ ਵੇਖ ਕੇ, ਕਿਸੇ ਦੀ ਵੱਡੀ ਪਾਵਰ ਵੇਖ ਕੇ ਇਹ ਨਹੀਂ ਜੱਜ ਕੀਤਾ ਕਿ ਇਹ ਮਹਾਰਾਜ ਦਾ ਸੇਵਕ ਬਣ ਗਿਆ ਜਾਂ ਇਹ ਗੁਰੂ ਘਰ ਦਾ ਠੇਕੇਦਾਰ ਬਣ ਗਿਆ। ਨਹੀਂ, ਇੱਥੇ ਨਾਮ ਇਬਾਦਤਾਂ ਵਾਲੇ ਸੰਤਾਂ ਮਹਾਂਪੁਰਸ਼ਾਂ ਦਾ ਹੁੰਦਾ ਹੈ। ਇੱਥੇ ਨਾਮ ਧੰਨ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਸੇਵਕਾਂ ਦਾ ਹੁੰਦਾ ਹੈ। ਖਾਲਸਾ ਜੀ, ਘਰੋਂ ਭਾਵੇਂ ਕਿੰਨੀ ਵੀ ਗਰੀਬੀ ਅਤੇ ਅੰਤ ਗਰੀਬੀ ਹੋਵੇ ਨਾ, ਤੇ ਜੇ ਉਹ ਮਨ ਦੇ ਨਹੀਂ ਸੱਚਾ ਹੈ, ਜੇ ਉਹਦੀ ਨੀਅਤ ਸਾਫ਼ ਹੈ, ਜੇ ਉਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਸੱਚਾ ਭਗਤ ਹੈ ਨਾ, ਤੇ ਖਾਲਸਾ ਜੀ ਉਸ ਨੂੰ ਕੋਈ ਨਹੀਂ ਰੋਕ ਸਕਦਾ। ਉਹਨੇ ਇੱਕ ਨਾ ਇੱਕ ਦਿਨ ਮਹਾਰਾਜ ਦੇ ਚਰਨਾਂ ਦੇ ਵਿੱਚ ਪੈ ਕਰਕੇ ਬਾਦਸ਼ਾਹੀ ਲੈ ਲੈਣੀ ਹੈ। ਸੋ ਇਸੇ ਤਰ੍ਹਾਂ ਕਵੀਆਂ ਨੂੰ ਮੋੜ ਦਿੱਤਾ ਗਿਆ। ਦੂਜੀ ਸਖੀ ਸਰਵਰ ਮੱਤ ਜਿਹੜੀ ਉੱਚੇ ਤਦਾਦ ਤੇ ਸੀ, ਉਹਨਾਂ ਨੇ ਜਾ ਕਰਕੇ ਜਹਾਂਗੀਰ ਦੇ ਕੰਨ ਭਰੇ, ਕਹਿਣ ਲੱਗੇ ਜੇ ਸਾਡੀ ਸਖੀ ਸਰਵਰ ਮੱਤ ਖਤਮ ਹੋ ਗਈ ਤੇ ਆਉਣ ਵਾਲੇ ਸਮੇਂ ਦੇ ਅੰਦਰ ਇਸਲਾਮ ਦੇ ਵਿੱਚ ਕੋਈ ਤਬਦੀਲੀ ਨਹੀਂ ਹੋਵੇਗੀ, ਕੋਈ ਵੀ ਧਰਮ ਛੱਡ ਕੇ ਇਸਲਾਮ ਦੇ ਵਿੱਚ ਨਹੀਂ ਆਵੇਗਾ। ਤੀਜੀ ਜਿਹੜੀ ਵੱਡਾ ਕਾਰਨ ਬਣਿਆ, ਕਹਿਣ ਲੱਗੇ ਕਿ ਸਾਈਂ ਮੀਆਂ ਮੀਰ ਜੀ ਜਾ ਕਰਕੇ ਰਲ ਗਏ ਨੇ। ਤੀਜਾ ਸਭ ਤੋਂ ਮੋਹਰੀ ਕਾਰਨ ਬਣਿਆ, ਫਿਰ ਜਾ ਕੇ ਜਹਾਂਗੀਰ ਦੇ ਕੰਨ ਭਰੇ। ਚੌਥਾ ਕਾਰਨ ਬਣਿਆ, ਚੰਦੂ ਦੀ ਧੀ ਦਾ ਰਿਸ਼ਤਾ ਮੋੜ ਦਿੱਤਾ। ਚੰਦੂ ਨੇ ਜਾ ਕਰਕੇ ਜਹਾਂਗੀਰ ਦੇ ਕੰਨ ਭਰੇ, ਕਹਿਣ ਲੱਗਾ ਮਹਾਰਾਜ ਜੇ ਅੱਜ ਇਹ ਫਕੀਰ ਬੰਦਾ ਬਾਦਸ਼ਾਹ ਬਣ ਗਏ ਨਾ, ਇਸਲਾਮ ਨੂੰ ਦੁਨੀਆ ਤੇ ਕੀ ਪੁੱਛੇਗਾ ਨਹੀਂ। ਜਹਾਂਗੀਰ ਅੱਗ ਬਬੂਲਾ ਹੋ ਉੱਠਿਆ, ਪਰ ਕੀਤਾ ਕੁਝ ਨਹੀਂ। ਕਿਉਂ? ਕਿਉਂਕਿ ਮਹਾਰਾਜ ਦੇ ਖਿਲਾਫ ਕੋਈ ਵੱਡੀ ਸ਼ਿਕਾਇਤ ਨਹੀਂ। ਤੇ ਇਹ ਇਸਲਾਮ ਦੇ ਬੜੇ ਪੱਕੇ ਨੇ। ਮੁਹੰਮਦ ਸਾਹਿਬ ਦੇ ਦਾ ਹੁਕਮ ਹੈ ਕਿ ਜਦੋਂ ਤੱਕ ਕਿਸੇ ਤੇ ਕੋਈ ਸ਼ਿਕਾਇਤ ਨਹੀਂ ਨਾ, ਉਦੋਂ ਤੱਕ ਤੁਸੀਂ ਕਿਸੇ ਨੂੰ ਬੰਦੀ ਨਹੀਂ ਬਣਾ ਸਕਦੇ, ਉਦੋਂ ਤੱਕ ਕਿਸੇ ਨੂੰ ਹੱਥ ਨਹੀਂ ਲਗਾ ਸਕਦੇ। ਤੇ ਇਹਨਾਂ ਦੀ ਇੱਕ ਹੋਰ ਵੱਡੀ ਬੜੀ ਮੋਹਰੀ ਗੱਲ ਹੈ ਕਿ ਜਦੋਂ ਵੀ ਕਿਸੇ ਫਕੀਰ ਨੂੰ ਜਾਂ ਕਿਸੇ ਧਰਮ ਦੇ ਅਵਤਾਰ ਨੂੰ ਸਜ਼ਾ ਦੇਣੀ ਹੈ ਨਾ, ਤੇ ਉਹਦਾ ਜਿਹੜਾ ਖੂਨ ਹੈ ਧਰਤੀ ਤੇ ਨਹੀਂ ਡੁੱਲਣ ਦਿੰਦੇ, ਉਹਦਾ ਖੂਨ ਧਰਤੀ ਤੇ ਨਹੀਂ ਡੁੱਲਣ ਦਿੰਦੇ। ਕਹਿਣ ਲੱਗੇ ਕਿ ਜਦੋਂ ਉਹਦਾ ਖੂਨ ਧਰਤੀ ਤੇ ਡੁੱਲ ਗਿਆ ਨਾ, ਤੇ ਉਹ ਐਸੀਆਂ ਰੂਹਾਂ ਪੈਦਾ ਕਰ ਦੇਵੇਗਾ ਜਿਹੜੇ ਆਉਣ ਵਾਲੇ ਸਮੇਂ ਦੇ ਅੰਦਰ ਤੁਹਾਡੇ ਤਖਤੇ ਪਲਟ ਕੇ ਰੱਖ ਦੇਵੇਗਾ। ਇਹ ਮੁਹੰਮਦ ਸਾਹਿਬ ਦਾ ਹੁਕਮ ਹੈ। ਇਸੇ ਕਰਕੇ ਉਹਨਾਂ ਨੂੰ ਜਿਹੜਾ ਖੂਨ ਹੈ ਉਹਨਾਂ ਦਾ, ਅਵਤਾਰਾਂ ਦਾ, ਬਹੁਤ ਆਪਾਂ ਅਵਤਾਰ ਸੁਣੇ, ਉਹਨਾਂ ਦਾ ਖੂਨ ਧਰਤੀ ਤੇ ਨਹੀਂ ਡੁੱਲਣ ਦਿੱਤਾ। ਪੰਜਵਾਂ ਸਭ ਤੋਂ ਮੋਹਰੀ ਤੇ ਸ਼ਿਕਾਇਤਮੰਦ ਕਾਰਨ ਕੀ ਬਣਿਆ ਖਾਲਸਾ ਜੀ? ਜਹਾਂਗੀਰ ਦਾ ਪੁੱਤਰ ਸ਼ਹਿਜ਼ਾਦਾ ਖੁਸਰੋ ਆ ਕਰਕੇ ਜਹਾਂਗੀਰ ਦੇ ਸਾਹਮਣੇ ਕਹਿਣ ਲੱਗਾ, ਜਹਾਂਗੀਰ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਹੈ, ਉਸ ਨੂੰ ਕੋਈ ਸਮਝ ਨਹੀਂ ਕੀ ਕਰਨਾ ਹੈ। ਕਹਿਣ ਲੱਗਾ, ਪਿਤਾ ਜੀ, ਅੱਬਾ ਜੀ, ਤੁਸੀਂ ਸਾਰਾ ਦਿਨ ਨਸ਼ੇ ਦੇ ਵਿੱਚ ਰਹਿੰਦੇ ਹੋ, ਸ਼ਰਾਬ ਦਾ ਨਸ਼ਾ ਤੁਹਾਨੂੰ ਇੰਨਾ ਚੜ੍ਹ ਗਿਆ ਤੁਹਾਡੇ ਮਨ ਦੇ ਵਿੱਚੋਂ ਲਹਿੰਦਾ ਨਹੀਂ, ਤੇ ਰਾਜ ਭਾਗ ਸਾਡੀ ਅੰਮਾ ਜਾਨ ਚਲਾ ਰਹੀ ਹੈ। ਉਸਨੇ ਦੂਸਰਾ ਵਿਆਹ ਕਰਵਾਇਆ ਸੀ ਜਹਾਂਗੀਰ ਨੇ, ਮਤਰੇਈ ਮਾਂ ਸੀ। ਮਤਰੇਈ ਮਾਂ ਨੇ ਪਹਿਲਾਂ ਹੀ ਕੰਨ ਬੜੇ ਭਰੇ ਸਨ ਕਿ ਖੁਸਰੋ ਸਾਡੇ ਨਾਲ ਪ੍ਰੇਮ ਨਹੀਂ ਕਰਦਾ, ਖੁਸਰੋ ਰਾਜ ਭਾਗ ਲੈਣਾ ਚਾਹੁੰਦਾ ਹੈ। ਪਰ ਜਹਾਂਗੀਰ ਬਹੁਤਾ ਵਿਸ਼ਵਾਸ ਨਹੀਂ ਸੀ ਕਰਦਾ।
ਕਹਿਣ ਲੱਗਾ ਕਿ ਪਿਤਾ ਜੀ, ਅੱਬਾ ਜਾਨ, ਤੁਸੀਂ ਸਾਰਾ ਦਿਨ ਨਸ਼ੇ ਦੇ ਵਿੱਚ ਰਹਿੰਦੇ ਹੋ ਤੇ ਅੰਮੀ ਜਾਨ ਤੋਂ ਰਾਜ ਭਾਗ ਚੱਲਦਾ ਨਹੀਂ। ਤੁਸੀਂ ਇੱਕ ਕੰਮ ਕਰੋ, ਆਪਣਾ ਰਾਜ ਭਾਗ ਗੱਦੀ ਮੈਨੂੰ ਸੌਂਪ ਦੇਵੋ, ਮੈਂ ਅੱਗੇ ਚਲਾ ਲਵਾਂਗਾ। ਗੱਲ ਤੇ ਸਿਆਣੀ ਕੀਤੀ, ਪਰ ਜਹਾਂਗੀਰ ਦੇ ਕੰਨ ਪਹਿਲਾਂ ਹੀ ਬੜੇ ਭਰੇ ਹੋਏ ਸਨ। ਕਹਿਣ ਲੱਗਾ, ਉੱਚੀ ਆਵਾਜ਼ ਦੇ ਵਿੱਚ ਅੱਗ ਬਬੂਲਾ ਹੋ ਗਿਆ, ਕਹਿਣ ਲੱਗਾ ਇਸ ਨੂੰ ਬੰਦੀ ਬਣਾ ਲਵੋ, ਸਜ਼ਾਵਾਂ ਦੇਵੋ। ਖੁਸਰੋ ਵੀ ਪਹਿਲਾਂ ਹੀ ਤਿਆਰ ਸੀ, ਘੋੜਿਆਂ ਤੇ ਕਾਠੀਆਂ ਪਈਆਂ ਸਨ, ਸੰਗੀ ਸਾਥੀ ਤਿਆਰ ਸਨ। ਕਿਸੇ ਨਾ ਕਿਸੇ ਤਰੀਕੇ ਨਿਕਲ ਕਰਕੇ ਉੱਥੋਂ ਚਲਾ ਗਿਆ, ਹਕੂਮਤ ਤੋਂ ਬਾਗੀ ਹੋ ਗਿਆ। ਜਿਹੜੇ ਹਕੂਮਤ ਦੇ ਬਾਗੀ ਹੁੰਦੇ ਨੇ, ਜਦੋਂ ਉਹਨਾਂ ਨੂੰ ਕੀ ਸ਼ਰਨ ਦਿੰਦਾ, ਪਨਾਹ ਦਿੰਦਾ ਨਾ, ਤੇ ਉਸ ਨੂੰ ਘੋਰ ਸਜ਼ਾ ਮਿਲਦੀ ਹੈ। ਹੁਣ ਆਪਾਂ 1984 ਦੇ ਬਾਅਦ ਆ ਜਾਈਏ, 85, 86, 87 ਵਾਲੇ ਸਮੇਂ ਦੇ ਅੰਦਰ, ਬਾਬਾ ਮਾਨੋ ਚਾਹਲ ਜੀ ਦੇ ਸਮੇਂ ਅੰਦਰ, ਜੁਗਰਾਜ ਸਿੰਘ ਜੀ ਦੇ ਸਮੇਂ ਅੰਦਰ, ਅਵਤਾਰ ਸਿੰਘ ਬਰਮਾ ਵਰਗੇ ਸਮਿਆਂ ਅੰਦਰ, ਜਦੋਂ ਇਹਨਾਂ ਖਾੜਕੂ ਸਿੰਘਾਂ ਨੂੰ ਕੋਈ ਪਨਾਹ ਦਿੰਦਾ ਸੀ, ਸ਼ਰਨ ਦਿੰਦਾ ਸੀ ਨਾ, ਤੇ ਉਸ ਨੂੰ ਮਾਰਿਆ ਕੁੱਟਿਆ ਤੇ ਅਲੱਗ ਜਾਂਦਾ ਸੀ ਤੇ ਉਸ ਦੀਆਂ ਪੁਸ਼ਤਾਂ ਖਤਮ ਕਰ ਦਿੱਤੀਆਂ ਜਾਂਦੀਆਂ ਸਨ, ਦੁਨੀਆ ਦੇ ਨਾਮੋ ਨਿਸ਼ਾਨ ਮਿਟ ਗਏ ਉਹਨਾਂ ਦੇ। ਕਹਿਣ ਲੱਗੇ ਤੁਸੀਂ ਬਾਗੀਆਂ ਨੂੰ ਪਨਾਹ ਦਿੱਤੀ ਆ। ਜਦੋਂ ਹਕੂਮਤ ਤੋਂ ਬਾਗੀ ਹੋ ਗਿਆ ਖੁਸਰੋ, ਆ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ ਵਿੱਚ ਆਇਆ ਤੇ ਚਿੱਠੀਆਂ ਕੀ ਲਿਖੀਆਂ ਗਈਆਂ ਜਹਾਂਗੀਰ ਨੂੰ? ਝੂਠੀਆਂ ਚਿੱਠੀਆਂ ਕੀ ਲਿਖੀਆਂ ਗਈਆਂ? ਕਹਿਣ ਲੱਗਾ ਕਿ ਖੁਸਰੋ ਚਲਿਆ ਗਿਆ ਗੁਰੂ ਅਰਜਨ ਬਾਦਸ਼ਾਹ ਦੇ ਦਰਬਾਰ ਦੇ ਵਿੱਚ, ਤੇ ਤੁਸੀਂ ਤੇ ਉਹਨੂੰ ਕੋਈ ਬਾਦਸ਼ਾਹੀ ਦਿੱਤੀ ਨਹੀਂ, ਤੇ ਗੁਰੂ ਅਰਜਨ ਪਾਤਸ਼ਾਹ ਨੇ ਉਸ ਦੇ ਮੱਥੇ ਤੇ ਤਿਲਕ ਲਾ ਕਰਕੇ ਉਸ ਨੂੰ ਬਾਦਸ਼ਾਹੀ ਦਿੱਤੀ ਹੈ। ਤੇ ਇਸ ਦਾ ਕਾਰਨ ਸਭ ਤੋਂ ਵੱਡਾ ਕੀ ਸੀ? ਇੱਕ ਤੇ ਹਕੂਮਤ ਦਾ ਬਾਗੀ, ਇੱਕ ਤੇ ਹਕੂਮਤ ਤੋਂ ਟੁੱਟਿਆ ਹੋਇਆ, ਤੇ ਦੂਸਰਾ ਪਨਾਹ ਕੌਣ ਦੇ ਰਿਹਾ ਹੈ? ਜਿਸ ਨੂੰ ਉਹ ਆਪਣੀ ਨਜ਼ਰਾਂ ਦੇ ਵਿੱਚ ਫਕੀਰ ਸਮਝਦੇ ਨੇ। ਪਰ ਜਾਣਨਹਾਰ ਨਹੀਂ, ਉਹ ਫਕੀਰ ਨਹੀਂ, ਉਹ ਅਲ ਦੁਨੀਆ ਦੇ ਮਾਲਕ ਨੇ, ਉਹ ਇਸ ਕਾਇਨਾਤ ਦੇ ਗੁਰੂ ਨੇ, ਇਸ ਕਾਇਨਾਤ ਦੇ ਬਾਦਸ਼ਾਹ ਨੇ, ਇਸ ਕਾਇਨਾਤ ਦੇ ਪਾਤਸ਼ਾਹ ਨੇ। ਪਰ ਜਾਣਨ ਵਾਲਾ ਜਾਣਦਾ ਖਾਲਸਾ ਜੀ, ਬੇਵਕੂਫ ਨਹੀਂ ਜਾਣ ਸਕਦਾ। ਮਾਫ ਕਰਨਾ, ਇਹ ਸ਼ਬਦ ਗਲਤ ਹੈ, ਵਰਤਿਆ ਨਹੀਂ ਜਾਣਾ, ਪਰ ਐਸੇ ਮਨੁੱਖਾਂ ਨੂੰ ਇਸੇ ਤਰ੍ਹਾਂ ਹੀ ਗੁਰਬਾਣੀ ਵੀ ਕਿਹਾ ਗਿਆ ਹੈ। ਇਸ ਨੂੰ ਕੋਈ ਗੁਰਸਿੱਖ ਮਰਿਆਦਾ ਵਾਲਾ ਜਾਣ ਸਕਦਾ ਹੈ, ਪਾਤਸ਼ਾਹ ਨੂੰ ਪਾਤਸ਼ਾਹ ਜਾਣ ਸਕਦਾ ਹੈ, ਬਾਦਸ਼ਾਹ ਨੂੰ ਬਾਦਸ਼ਾਹ ਜਾਣ ਸਕਦਾ ਹੈ। ਕਹਿਣ ਲੱਗਾ ਕਿ ਉਸ ਦੇ ਕੰਨ ਭਰੇ ਗਏ, ਚਿੱਠੀਆਂ ਝੂਠੀਆਂ ਲਿਖੀਆਂ ਗਈਆਂ। ਜਦੋਂ ਜਹਾਂਗੀਰ ਨੂੰ ਖਬਰ ਪੁੱਜੀ ਤੇ ਉਸ ਨੇ ਫਤਵਾ ਜਾਰੀ ਕਰ ਦਿੱਤਾ। ਕਹਿਣ ਲੱਗਾ ਕਿ ਗੁਰੂ ਅਰਜਨ ਪਾਤਸ਼ਾਹ ਨੂੰ ਤੁਰੰਤ ਲਾਹੌਰ ਲਿਆਂਦਾ ਜਾਵੇ। ਲਾਹੌਰ ਲਿਆਂਦਾ ਗਿਆ, ਮਹਾਰਾਜ ਸਾਹਿਬ ਜੀ ਨੂੰ ਸਜ਼ਾਵਾਂ ਦਿੱਤੀਆਂ ਗਈਆਂ। ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੂੰ ਸਜ਼ਾਵਾਂ ਦਿੱਤੀਆਂ ਗਈਆਂ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਜਿਹੜੇ ਅਵਤਾਰ ਹੁੰਦੇ ਨੇ ਨਾ, ਜਦੋਂ ਉਹਨਾਂ ਨੂੰ ਸਜ਼ਾ ਦੇਣੀ ਹੁੰਦੀ ਹੈ ਤੇ ਉਹਨਾਂ ਦਾ ਕਤਰਾ ਜਿਹੜਾ ਖੂਨ ਦਾ ਧਰਤੀ ਤੇ ਨਹੀਂ ਡੁੱਲਣ ਦਿੰਦੇ।
ਸੋ ਇਸੇ ਤਰ੍ਹਾਂ ਧੰਨ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਅਮਰ ਸ਼ਹੀਦਾਂ ਨੂੰ ਉਬਲਦੀਆਂ ਦੇਗਾਂ ਦੇ ਵਿੱਚ ਉਬਾਲਿਆ ਗਿਆ, ਤੱਤੀਆਂ ਤਵੀਆਂ ਦੇ ਉੱਤੇ ਬਿਠਾਇਆ ਗਿਆ, ਤੱਤੀ ਰੇਤਾ ਉੱਤੇ ਪਾਈ ਗਈ, ਬਹੁਤ ਭਿਆਨਕ ਸਜ਼ਾਵਾਂ ਦਿੱਤੀਆਂ, ਅਮਰ ਸ਼ਹੀਦ ਦਾ ਦਰਜਾ ਦਿੱਤਾ ਤੇ ਧੰਨ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੋਤੀ ਜੋਤ ਸਮਾ ਗਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੱਚੇ ਪਾਤਸ਼ਾਹ ਸਾਹਿਬ ਮਹਾਰਾਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦੀ ਜਾਮਾ ਪੀ ਗਏ, ਜੋਤੀ ਜੋਤ ਸਮਾ ਗਏ। ਤੇਰਾ ਕੀਆ ਮੀਠਾ ਲਾਗੈ, ਅਖੀਰ ਵਾਰ ਦੇ ਬੋਲ ਸ਼ਬਦ ਬੋਲੇ।